ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਸਵਾਗਤ ਹੈ ਤੁਹਾਡਾ ਸਾਡੇ Wooly and Knitting World channel ਤੇ। ਤੇ ਹੋਰ ਦੱਸੋ ਕੀ ਹਾਲ ਚਾਲ? ਬਹੁਤ ਗਰਮੀ ਹੋ ਰਹੀ ਹੈ, ਮੀਂਹ ਵੀ ਪਿਆ ਅੱਜ, ਉਹ ਫੇਰ ਉਸ ਤੋਂ ਬਾਅਦ ਹੀ ਬਹੁਤ ਗਰਮੀ ਹੋ ਰਹੀ ਹੈ, ਬਹੁਤ ਜ਼ਿਆਦਾ ਗਰਮੈਸ਼ ਜਿਹੀ ਕਰੀ ਪਈ ਹੈ ਇਹਨੇ। ਬਾਕੀ ਤੁਹਾਡੇ ਨਾਲ ਕੱਲ੍ਹ ਗੱਲ ਕਰੀ ਸੀਗੀ ਵੀ ਆਪਾਂ ਉੱਨ ਦਿਖਾਵਾਂਗੇ ਤੁਹਾਨੂੰ, ਤੇ ਆਪਾਂ ਹੁਣ ਉੱਨ ਆਪਾਂ ਕੱਢ ਲਈ, ਮਤਲਬ ਕਿ ਸੈਂਪਲ ਦਿਖਾਉਂਦੇ ਆ ਤੁਹਾਨੂੰ। ਤੇ ਬਾਕੀ ਵੀ ਦੱਸਿਆ ਸੀ ਤੁਹਾਨੂੰ ਵੀ ਆਪਾਂ ਜਿਹੜੇ ਕੋਰੀਅਰ ਕਰਨਾ ਸਕੀਵੀਆਂ ਮੰਗੀਆਂ ਨੇ। ਆਹ ਦੇਖੋ, ਇਹ ਨੇ ਦੋ ਸਕੀਵੀਆਂ, ਤੇ ਇਹ ਗ੍ਰੇ ਕਲਰ ਦੀ ਹੈ ਤੇ ਇੱਕ ਆਹ ਬਦਾਮੀ ਜਾਂ ਪਤਾ ਨੀ ਕਿਹੜਾ ਕਲਰ ਹੈ ਇਹ। ਇਹ ਦੋ ਸਕੀਵੀਆਂ ਰਾਏਕੋਟ ਲੁਧਿਆਣੇ ਦੇ ਕੋਲੇ ਹੈ, ਉੱਥੋਂ ਉਹਨਾਂ ਨੇ ਮੰਗਵਾਈਆਂ ਸਿਸਟਰ ਨੇ, ਤੇ ਉਹਨਾਂ ਨੇ ਪੇਮੈਂਟ ਕਰਤੀ ਮਤਲਬ ਕਿ ਗੂਗਲ ਪੇ। ਆਪਾਂ ਕੱਲ੍ਹ ਨੂੰ ਕੋਰੀਅਰ ਕਰਾਵਾਂਗੇ। ਤੇ ਅੱਜ ਕਰਾ ਦੇਣੇ ਸੀ, ਫਿਰ ਲੇਟ ਹੋਈ ਸੀ, ਤਿੰਨ ਸਵਾ ਕੁ ਤਿੰਨ, ਤਿੰਨ ਦੇ ਵਿੱਚ ਲਾ ਲਓ ਉਦੋਂ ਪੇਮੈਂਟ ਕਰੀ ਉਹਨਾਂ ਨੇ। ਉਸ ਤੋਂ ਬਾਅਦ ਮੀਂਹ ਪੈਣ ਲੱਗ ਗਿਆ ਕਾਫੀ, ਫਿਰ ਕਿੱਥੇ ਜਾ ਹੋਣਾ ਸੀਗਾ, ਇਸ ਕਰਕੇ ਕੱਲ੍ਹ ਸਵੇਰੇ ਕਰਾ ਦਾਂਗੇ ਕੋਰੀਅਰ। ਤੇ ਉਹਨਾਂ ਦੀ ਆਹ ਦੋ ਸਕੀਵੀਆਂ ਨੇ ਤੇ ਆਪਣਾ ਪਹੁੰਚ ਜਾਣਗੀਆਂ ਟਾਈਮ ਨਾਲ, ਹਨਾ। ਹੁਣ ਕਿਹਾ ਸੀ ਵੀ ਦਿਖਾਵਾਂਗੇ, ਮੰਗਾਈਆਂ ਇਹਨਾਂ ਨੇ, ਦੀਦੀ ਉਹਨਾਂ ਨੇ, ਠੀਕ ਹੈ। ਬਾਕੀ ਕਰੀ ਸੀ ਤੁਹਾਡੇ ਨਾਲ ਉੱਨ ਦਿਖਾਉਣ ਦੀ। ਆਹ ਦੇਖੋ ਉੱਨ ਆਪਾਂ ਇਹ ਆਪਣੇ ਕੋਲ ਆਈ ਹੈ ਨਵੀਂ। ਆਹ ਦੇਖੋ ਉੱਨ ਬਹੁਤ ਮਤਲਬ ਕਿ ਵਧੀਆ ਬਰੀਕ ਉੱਨ ਹੈ ਤੇ ਇੱਕਦਮ ਸੌਫਟ ਜਿਹੀ ਉੱਨ ਹੈ। ਦੇਖੋ ਇਹ ਹਲਕਾ ਜਿਹਾ ਬਦਾਮੀ ਜਿਹਾ, ਹਲਕਾ ਹਲਕਾ ਜਿਹਾ ਕਲਰ ਕਿੰਨਾ ਪਿਆਰਾ ਹੈ। ਤੇ ਇੱਕ ਡਾਰਕ ਮਸਟਰਡ ਜਿਹਾ ਕਲਰ। ਤੇ ਦੇਖੋ ਇੱਕ ਇੱਕ ਲੱਛਾ ਕੱਢਿਆ ਮੈਂ ਨਾ ਪੈਕ, ਮਤਲਬ ਕਿ ਇਹਨਾਂ ਚੋਂ ਵੀ ਤੁਹਾਨੂੰ ਕਲਰ ਇਹ ਦਿਖਾਣੇ ਨੇ। ਆਹ ਦੇਖੋ ਕਲਰ ਸਾਰੇ ਸੋਹਣੇ ਨੇ ਆਪਣੇ ਕੋਲ। ਤੇ ਇੱਕ ਗ੍ਰੀਨ, ਜ਼ਿਆਦਾ ਹੀ ਆ ਗਈ। ਆਹ ਦੇਖੋ ਇਹ ਮਸਟਰਡ ਕਲਰ ਹੈ। ਆਹ ਦੇਖ, ਤੇ ਇੱਕ ਇਹ ਕਲਰ ਹੈ, ਇਹ ਲਾਈਟ ਜਿਹਾ ਕਲਰ ਹੈ, ਇਹ ਡਾਰਕ ਹੈ ਕਲਰ। ਆਹ ਦੇਖੋ ਇਹਨਾਂ 'ਚ ਥੋੜਾ ਜਿਹਾ ਫਰਕ ਹੈ ਕਲਰਾਂ 'ਚ। ਤੇ ਇੱਕ ਆਹ ਹੈਗਾ ਕਰੀਮ ਜਿਹਾ, ਲੈਮਨ ਜਿਹਾ ਕਰੀਮ ਹੈ ਇਹ। ਤੇ ਇਹ ਇੱਕ ਕਿ ਲਾਈਟ ਜਿਹਾ ਕਰੀਮ ਹੈ ਤੇ ਇੱਕ ਵਾਈਟ ਹੈ ਇਹ।
ਕਲਰ ਆਪਣੇ ਕੋਲ ਸਾਰੇ ਨੇ, ਦੇਖੋ, ਸਾਰੇ ਵਧੀਆ ਕਲਰ ਨੇ। ਤੇ ਬਾਕੀ ਇੱਕ ਆ ਪੈਕਟ ਵੀ ਓਸਵਾਲ ਦੀ ਆ, ਦੇਖੋ ਗੋਲਾ, ਇਹ ਵੀ ਓਸਵਾਲ ਦਾ ਗੋਲਾ। ਤੇ ਇੱਕ ਇਹ ਦੇਖੋ, ਆ ਇਹ ਇਹ ਗੋਲਿਆਂ 'ਚ ਨੇ। ਤੇ ਬਾਕੀ ਹੋਰ ਉੱਥੇ ਪਈ ਆ। ਇਹ ਕਲਰ ਨੇ ਆਪਣੇ ਵੀ, ਦੇਖੋ ਸਾਰੇ ਤੁਹਾਨੂੰ ਕਿਹਾ ਸੀ ਦਿਖਾਵਾਂਗੇ ਕਲਰ ਆਪਾਂ। ਇਹਨਾਂ 'ਚ ਕੋਈ ਵੀ ਕਲਰ ਤੁਹਾਨੂੰ ਵਧੀਆ ਲੱਗਿਆ, ਕੁਝ ਬਣਵਾਉਣਾ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਦੱਸ ਸਕਦੇ ਹੋ, ਇਸ ਕਲਰ ਦੀ ਸਾਨੂੰ ਆਹ ਚੀਜ਼ ਚਾਹੀਦੀ ਆ, ਕੋਈ ਕੋਟੀ, ਕੋਈ skeevy, ਠੀਕ ਹੈ, ਤਾਂ ਅਸੀਂ ਜ਼ਰੂਰ ਦੇਵਾਂਗੇ ਬਣਾ ਕੇ। ਆਹ ਕਲਰ ਦੇਖੋ ਸਾਰੇ ਸਾਰੇ ਬੜੇ ਪਿਆਰੇ ਕਲਰ ਆ, ਦੇਖੋ। ਆਹ ਦੇਖੋ, ਤਾਂ ਟਾਈਮ ਨਹੀਂ ਲੱਗ ਰਿਹਾ ਸੀਗਾ ਉੱਨ ਦਿਖਾਉਣ ਦਾ, ਖੋਲਣੇ ਕੱਢਣੇ ਲੱਛਾਂ ਚੋਂ ਥੋੜਾ ਤਾਂ ਦਿੱਕਤ ਜਿਹੀ ਆ ਰਹੀ ਸੀਗੀ। ਮੈਂ ਕਿਹਾ ਚੱਲ ਆਪਾਂ ਹੁਣ ਦਿਖਾ ਦਈਏ ਅੱਜ। ਕੱਲ੍ਹ ਤੁਹਾਨੂੰ ਦੱਸਿਆ ਸੀ ਵੀ ਕੱਲ੍ਹ ਨੂੰ ਦਿਖਾਵਾਂਗੇ ਜ਼ਰੂਰ ਤੁਹਾਨੂੰ। ਦੇਖੋ, ਇਹ ਆਪਣੇ ਉੱਨ ਸਾਰੇ ਕਲਰ ਆਪਣੇ ਕੋਲ ਆਏ ਹੋਏ ਨੇ ਤੇ ਸਿਰਫ ਇਹ 'ਚ ਇੱਕ ਕਲਰ ਰਹਿ ਗਿਆ ਲੈ ਕੇ ਆਣਾ, ਇਹ 'ਚ ਬਲੈਕ ਰਹਿ ਗਿਆ ਲੈ ਕੇ ਆਣਾ ਇਸ ਮਤਲਬ ਕਿ ਉੱਨ 'ਚ। ਤੇ ਜਿਹੜੇ ਤੁਹਾਨੂੰ ਪਹਿਲਾਂ ਦਿਖਾਈ ਸੀ ਉਹ ਗੋਲਿਆਂ ਵਾਲੀ, ਤੇ ਉਹਦੇ 'ਚ ਮੈਂ ਵਾਈਟ ਕਲਰ ਭੁੱਲ ਗਈ ਲੈ ਕੇ ਆਉਣਾ, ਪਈ ਤਾਂ ਹੈ ਥੋੜੀ ਹੈ। ਇੱਕ ਇਹਨਾਂ 'ਚ ਮੈਂ ਬਲੈਕ ਭੁੱਲ ਗਈ, ਉਹਦੇ 'ਚ ਵਾਈਟ ਭੁੱਲ ਗਈ ਕਲਰ। ਮੈਂ ਦੋ ਕਲਰ ਫਿਰ ਲੈ ਕੇ ਆਵਾਂਗੇ, ਠੀਕ ਹੈ। ਤੇ ਘਰੇ ਆ ਕੇ ਯਾਦ ਆਇਆ ਹਨਾ। ਤੇ ਚਲੋ ਕੋਈ ਨਾ, ਇਹਨਾਂ 'ਚ ਦੇਖਿਓ, ਤੁਹਾਨੂੰ ਕੋਈ ਵੀ ਕਲਰ ਪਸੰਦ ਹੋਵੇ ਤਾਂ ਜ਼ਰੂਰ ਦੱਸਿਓ, ਸਕਰੀਨਸ਼ਾਟ ਲੈ ਲਿਓ। ਜੇ ਕੁਝ ਬਣਵਾਉਣਾ ਹੋਵੇ ਤੇ ਜ਼ਰੂਰ ਬਣਾ ਕੇ ਦੇਵਾਂਗੇ। ਬਾਕੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਪੂਰੀ ਵਾਚ ਕਰਿਆ ਕਰੋ, ਦੇਖਿਆ ਕਰੋ। ਤੇ ਬਾਕੀ ਬਹੁਤ ਬਹੁਤ ਧੰਨਵਾਦ ਮੇਰੇ ਭੈਣ ਭਰਾਵਾਂ ਦਾ, ਵਧੀਆ ਵੀਡੀਓ ਦੇਖਦੇ ਆ, ਕਮੈਂਟ ਬਹੁਤ ਵਧੀਆ ਕਰਦੇ ਨੇ, ਤੇ ਐਂ ਵਧੀਆ ਕਮੈਂਟ ਕਰਿਆ ਕਰੋ। ਤੇ ਬਾਕੀ ਕਰਦੇ ਆਪਾਂ ਵੀਡੀਓ the and. Okay, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।